ਲੈ ਬਾਈ, ਬੰਦੇ ਸਾਰੇ ਕੰਮ ਵਾਲੇ ਆ, ਪੰਜ ਜਾਣੇ ਆ ਇਹ, ਤੇ ਠੋਕ ਠੋਕ ਕੇ ਪਾਉਂਦੇ ਆ ਪੰਡਾਂ ਤੇ ਥੱਲੇ ਲਤੜਦੇ ਆ ਪੂਰੀ ਤੂੜੀ। ਮੰਨ ਲਓ ਕਮਰਾ ਤੁਹਾਨੂੰ ਦਿਖਾ ਦਿੰਦਾ, ਬੰਦੇ ਪੰਜੇ ਹਿੰਮਤੀ ਆ। ਆਹ ਕਮਰਾ, ਇਹ 'ਚ ਟਰਾਲੀਆਂ ਕਹਿੰਦੇ 15 ਪਾ ਦਿਆਂਗੇ। ਤੇ ਆਥਣੇ ਪੈਗ ਜ਼ਰੂਰ ਲਾਉਂਦੇ ਆ, ਹੋਰ ਕੋਈ ਬੈਲ ਨਹੀਂ, ਖਿਆਲ ਨਹੀਂ, ਐਵੇਂ ਬਦਨਾਮ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ ਕਿਸੇ ਨੂੰ, ਤੇ ਹੋਰ ਕੋਈ ਬੈਲ ਨਹੀਂ। ਤੇ ਪੈਗ ਜ਼ਰੂਰ ਲਾਉਂਦੇ ਆ, ਉਹ ਵੀ ਥੱਕੇ ਹੁੰਦੇ ਆ ਤਾਂ ਪੈਗ ਲਾ ਲੈਂਦੇ ਆ। ਤੇ ਟਰਾਲੀ ਦਾ ਰੇਟ ਇਹਨਾਂ 300 ਤੋਂ ਘੱਟ ਤਾਂ ਹੈ ਨਹੀਂ, ਤਾਂ ਭਾਵੇਂ ਹੋਵੇ ਇੱਕ ਟਰਾਲੀ ਅੰਦਰ ਪਾਉਣ ਦਾ। ਕਿਉਂ ਇਹੋ ਜਿਹੇ ਬੰਦਿਆਂ ਨੂੰ ਦਿੱਤਾ ਦੁਖਦਾ ਵੀ ਨਹੀਂ ਹੁੰਦਾ ਯਾਰ। ਕਿਉਂ ਜਿੱਥੇ ਟਰਾਲੀਆਂ ਪੈਂਦੀਆਂ ਹੁੰਦੀਆਂ 12, ਉੱਥੇ 15 ਪਾ ਦਿੰਦੇ ਆ। ਬੰਦੇ ਦੀ ਹਿੰਮਤ ਚਾਹੀਦੀ ਹੁੰਦੀ ਆ। ਆਹ ਦੇਖ ਲਓ, ਟਰੈਕਟਰ ਤਾਂ ਹਜੇ ਉੱਧਰ ਖੜਾ ਤੇ ਖੜੇ ਤੋਂ ਚੱਕ ਕੇ ਅੰਦਰ ਸੁੱਟ ਦਿੰਦੇ ਸਾਰੇ। ਆਹ ਖੜਾ ਟਰੈਕਟਰ ਹੈ, ਟਰਾਲੀ ਲਾਹ ਕੇ ਹਟਿਆ ਤੇ ਟਰਾਲੀ ਚੱਕ ਵੀ ਦਿੱਤੀ ਇਹਨਾਂ ਨੇ। ਉਹ ਦੇਖ ਜੱਗਾ, ਦੇਖ, ਐ ਮਸਤੀ 'ਚ ਰਹਿੰਦੇ ਆ ਬੰਦੇ ਜੱਗੇ ਵਰਗੇ। ਆਹ ਦੇਖ, ਨਾ ਲਤੜੀ ਜਾਂਦੇ ਨਾ ਨੱਚਦੇ ਆ, ਦੋ ਕੰਮ ਕਰਦੇ ਆ ਇਹ। ਟਰਾਲੀ ਆ ਬਾਈ ਜੀ, ਪਹਿਲਾਂ ਟਰਾਲੀ ਤਾਂ ਦਿਖਾਉਣਾ ਹੈ ਵੀ ਤੂੜੀ ਦਾ ਪਤਾ ਲੱਗ ਜੇ ਕਿੰਨੀ ਤੂੜੀ ਨਿਕਲੀ ਆਹ ਟਰਾਲੀ ਚੋਂ। ਆਹ ਹੁਣ ਤੂੜੀ ਦੇਖ ਲਓ, ਉੱਥੋਂ ਤੱਕ ਹੈ। ਦੇਖਣ ਵਾਲਿਆਂ ਨੂੰ ਜਿਹੜਾ ਕੋਈ ਬੰਦਾ ਆਮ ਆਉਂਦਾ ਨਾ ਤੁਰਿਆ, ਉਹ ਕਹਿੰਦਾ ਦੋ ਟਰਾਲੀਆਂ ਇਹ ਤੇ ਟਰਾਲੀ ਇੱਕ ਹੈ ਇਹ। ਤੇ ਆਹ ਬੰਦੇ ਆ ਦੋ ਤੇ ਤਿੰਨ ਪੰਜ, ਤੇ ਲਤੜ ਲੜ ਕੇ ਪਾਈ ਐ ਤੂੜੀ। ਤੇ ਤੂੜੀ ਹੁਣ ਹਨੇਰੇ 'ਚ ਦੀਂਹਦੀ ਨਹੀਂ, ਦਿਖਾ ਤੁਹਾਨੂੰ ਜ਼ਰੂਰ ਦਿੰਨਾ। ਉਹ ਦੇਖ ਲਓ, ਚੌਂਤਰਾ ਬਣਾ ਕੇ ਫੇਰ ਪਾਉਂਦੇ ਆ। ਭਾਈ ਟਰੈਕਟਰ ਮੇਰਾ ਸਟਾਰਟ ਖੜਾ ਹੈ।
ਚੱਕ ਲਿਓ, ਚੱਕ ਲਿਓ।
ਤੇ ਆ ਕੀ ਕਰਦੇ ਕਮਾਲ ਜੀ।
ਚੱਕ ਲਿਓ, ਚੱਕ ਲਿਓ, ਆ ਜਾਓ, ਆ ਜਾਓ।
ਉਹ ਦੇਖ, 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 ਐ ਮਸਤੀ ਐ। ਆ ਤੁਸੀਂ ਤਾਂ ਐ ਸੋਚਦੇ ਹੋਵੋਗੇ ਵੀਡੀਓ ਦੇਖਣ ਵਾਲੇ ਵੀ ਡੱਕੇ ਹੋਣਗੇ, ਪੈਗ ਜ਼ਰੂਰ ਲਾਉਂਦੇ ਆ। ਇਹ ਲਾਉਣਗੇ ਉਦੋਂ ਜਦੋਂ ਆਹ ਕੰਮ ਨਿਬੇੜਤਾ ਇਹਨਾਂ ਨੇ, ਤੇ ਪਹਿਲਾਂ ਨਹੀਂ। ਤੇ ਪੈਗ ਤਾਂ ਜਿਵੇਂ ਕਹਿੰਦਾ ਲਾਉਣ ਵਾਸਤੇ ਹੀ ਬਣਿਆ ਹੁੰਦਾ ਹੈ। ਇਹ ਕੋਈ ਗੈਰ ਨਸ਼ਾ ਨਹੀਂ ਹੈਗਾ ਵੀ ਵਾਧੂ ਨਸ਼ੇ ਕਰੀ ਜਾਂਦੇ ਆ, ਹੋਰ ਕੋਈ ਵੈਲ ਨਹੀਂ। ਆ ਵੀ ਇਹਨਾਂ ਦੀ ਸਿਫਤ ਹੈ। ਤੇ ਸਾਰਾ ਕੰਮ ਪੂਰਾ ਖਿੱਚੀ ਜਾਂਦੇ ਆ ਇਹ, ਐ ਨਹੀਂ ਵੀ ਟਰਾਲੀ ਉਹ ਖੜੀ ਹੋ। ਆਹ ਹੈਰੋਂ ਦੇਖ ਲਓ, ਲੈ ਸੁੱਤਾਂ ਦੇਖ ਲਓ ਹੈਰੋਂ ਦਾ, ਫੇਰ ਪਤਾ ਲੱਗ ਜੂ। ਸੁੱਤਾਂ ਹੀ ਬਹੁਤ ਭੈੜੀਆਂ ਐ।